ਜਦੋਂ ਆਪਾਂ ਲਗਾਤਾਰ ਪਾਉਂਦੇ ਰਹਿੰਦੇ ਹਾਂ, ਫਿਰ ਕੱਪੜੇ ਤੋਂ ਕਈ ਵਾਰ ਮਨ ਅੱਕ ਜਾਂਦਾ, ਆਪਾਂ ਨਵਾਂ ਕੱਪੜਾ ਫਿਰ ਕੋਸ਼ਿਸ਼ ਕਰਦੇ ਹਾਂ ਕਿ ਨਵਾਂ ਟਰਾਈ ਕਰੀਏ। ਕਈ ਵਾਰ ਨਵੇਂ ਕੱਪੜੇ ਤੋਂ ਫਿਰ ਧੱਫੜ ਹੋ ਜਾਂਦੇ ਜਿਸਮ ਤੇ ਫਿਰ ਛੇਤੀ ਨਾਲ ਲਾਹੀਦਾ ਤੇ ਇੱਕ ਹਫ਼ਤਾ ਦਸ ਦਿਨ ਫਿਰ ਦਵਾਈ ਲਾ ਕੇ ਪੂਰਾ ਹਫ਼ਤਾ ਪਿੰਜੇ ਤੇ ਖੁਰਕਦੇ ਰਹਿੰਦੇ ਖੁਰਕਦੇ ਰਹਿੰਦੇ ਆਪਾਂ, ਤੋਂ ਪੁਰਾਣੇ ਹੀ ਫਿਰ ਕੱਪੜੇ ਤੇ ਆ ਜਾਈਦਾ। ਸੋ ਗੱਲ ਇਹ ਹੈ, ਜਿਹੜੀਆਂ ਰਵਾਇਤੀ ਪਾਰਟੀਆਂ ਤੁਸੀਂ ਸਾਰੇ ਹਿੰਦੁਸਤਾਨ 'ਚ ਵੇਖੋ, ਥੋੜੀ ਦੇਰ ਵਾਸਤੇ ਨਵੀਆਂ ਪਾਰਟੀਆਂ ਉੱਠਦੀਆਂ, ਬਟ ਨਵੀਆਂ ਪਾਰਟੀਆਂ ਜੋ ਕੁਝ ਪ੍ਰੋਮਿਸ ਕਰਦੀਆਂ ਤੇ ਜੋ ਪ੍ਰੋਮਿਸ ਕਰਕੇ ਉਹਨਾਂ ਨੂੰ ਸਿਰੇ ਚਾੜ੍ਹਨਾ, ਉਹ ਬੜੀ ਮੁਸ਼ਕਲ ਗੱਲ ਹੈ। ਵੇਖੋ, ਮੈਂ ਵੀ ਤੁਹਾਡਾ ਦਾਸ ਚਾਰ ਮੁੱਖ ਮੰਤਰੀਆਂ ਨਾਲ ਪੰਜਾਬ ਦਾ ਸੇਵਾਦਾਰ ਰਿਹਾ, ਸਾਹਿਬ ਬੇਅੰਤ ਸਿੰਘ ਤੋਂ ਲੈ ਕੇ ਹਰਚਰਨ ਸਿੰਘ ਬਰਾੜ, ਸਰਦਾਰਨੀ ਭੱਟਲ ਤੇ ਕੈਪਟਨ ਅਮਰਿੰਦਰ ਸਿੰਘ। ਜਿਹੜੇ ਬੰਦੇ ਪਹਿਲੀ ਵਾਰ ਕਦੀ ਸਰਪੰਚ ਵੀ ਨਹੀਂ ਸੀ ਬਣੇ, ਉਹਨੂੰ ਜਦੋਂ ਅਸੀਂ ਐਮਐਲਏ ਬਣਾਉਂਦੇ ਆ, ਪਹਿਲੀ ਤਾਂ ਮੈਂ ਕਹਿੰਦਾ ਰਿਹਾ ਉੱਥੇ ਐ ਫਿਰਦੇ ਸੀ ਜਿਹਾ Tarn Taran ਚ ਗਵਾਚੀਆਂ ਗਾਵਾਂ ਫਿਰਦੀਆਂ ਹੁੰਦੀਆਂ। ਆ ਜੋ ਮੇਲਾ ਲੱਗਦਾ ਹੁੰਦਾ ਨਾ Tarn Taran ਦੇ ਪੁਰਾਣੇ ਟਾਈਮ ਤੇ, ਕਈ ਵਾਰ ਗਾਂ ਜਾਂ ਮੱਝ ਦਾ ਰੱਸਾ ਖੁੱਲ ਜਾਂਦਾ ਸੀ ਤੇ ਵਿਚਾਰੀਆਂ ਮੂੰਹ ਚੁੱਕ ਚੁੱਕ ਕੇ ਡਿੰਗਦੀਆਂ ਸੀ, ਮਾਲਕ ਨੂੰ ਉਡੀਕਦੀਆਂ ਸੀ। ਇਹ ਤੇ ਵਿਚਾਰੇ ਐਮਐਲਏ ਵਿਧਾਨ ਸਭਾ 'ਚ ਐ ਫਿਰਦੇ ਬੜੇ ਸ਼ੌਕ ਨਾਲ। ਕਈ ਕਿਸਮ ਦੇ ਤੁਹਾਨੂੰ ਪਤਾ ਬੰਦੇ ਬਣ ਆਏ, ਕਈ ਪਹਿਲੇ ਦਿਨ ਸਾਈਕਲ ਤੇ ਆ ਗਏ, ਦੂਜੇ ਦਿਨ ਫਿਰ ਲੈਂਡ ਕਰੂਜ਼ਰ ਤੇ ਆ ਗਏ, ਲੈਂਡ ਕਰੂਜ਼ਰ ਨਹੀਂ ਆ ਦੂਜੀ ਫੋਰਡ ਐਂਡੇਵਰ ਤੇ ਆ ਗਏ, ਗੱਡੀਆਂ ਤੇ। ਪਹਿਲੇ ਐਲਾਨ ਕਰ ਦਿੱਤਾ, ਜਿੰਨਾ ਚਿਰ ਅਸੀਂ ਰਵਾਂਗੇ ਅਸੀਂ ਇੱਕ ਦਿਨ ਵੀ ਤਨਖਾਹ ਨਹੀਂ ਲਵਾਂਗੇ, ਰੁਪਈਆ ਲਿਆ ਕਰਾਂਗੇ। ਦੂਜੇ ਮਹੀਨੇ ਵੇਖਿਆ ਟੀਏਡੀਏ ਵੀ ਲੈ ਲਿਆ ਸਰ। ਹੁਣ ਅਖੀਰਲੇ ਸਾਲ ਚ ਆ ਗਿਆ, ਹੁਣ ਸਾਰਾ ਕੁਝ ਹੀ। ਹੁਣ ਤੁਸੀਂ ਇਹਨਾਂ ਦਾ ਵੇਖ ਰਹੇ ਹੋ, ਕੋਈ ਓਹਲਾ ਨਹੀਂ ਮੇਰੇ ਆ। ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਅੱਜ ਇੱਥੇ ਇਹ ਗੱਲ ਦੱਸ ਰਿਹਾ ਸਾਂ ਯਾਦਵਿੰਦਰ ਸਿੰਘ ਜੀ, ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚਾਰ ਸਾਲ ਮੇਰੇ ਏਰੀਏ 'ਚ ਮੈਂ ਮਾਈਨਿੰਗ ਨਹੀਂ ਹੋਣ ਦਿੱਤੀ। ਤੁਹਾਨੂੰ ਪਤਾ ਹੈ ਵਿਰੋਧੀ ਧਿਰ ਦਾ ਏਰੀਆ ਹੈ, ਇਹਨਾਂ ਨੇ ਜੁਰਤ ਨਹੀਂ ਕੀਤੀ ਮੇਰੇ ਏਰੀਏ 'ਚ ਮਾਈਨਿੰਗ ਕਰਨ ਦੀ। ਬਟ ਹੁਣ ਆ ਕੇ ਇੱਕ ਕ੍ਰਸ਼ਰ ਮੇਰੇ ਏਰੀਏ ਸਾਰੇ 'ਚ ਇੱਕ ਕ੍ਰਸ਼ਰ, ਉਹਨਾਂ ਬੰਦਿਆਂ ਨੂੰ ਪਤਾ ਸੀ ਇਹਨਾਂ ਨੇ ਕੰਮ ਨਹੀਂ ਚੱਲਣ ਦੇਣਾ। ਉਹਨਾਂ ਨੇ ਦੋ ਜਿਹੜੇ ਐਮਐਲਏ ਨੇ ਸਾਡੇ ਜ਼ਿਲ੍ਹੇ 'ਚ ਗੁਰਦਾਸਪੁਰ, ਉਹਨਾਂ ਦੇ ਇੱਕ ਐਮਐਲਏ ਨਾਲ ਹੁਣ ਹਿੱਸਾ ਦਿੱਤਾ ਸਿੱਕੀ ਜੀ ਪੰਜਾਹ ਪਰਸੈਂਟ, ਮਾਲਕ ਨੇ ਪੰਜਾਹ ਪਰਸੈਂਟ ਹਿੱਸਾ ਦਿੱਤਾ। ਉਹਨੂੰ ਗੱਲ ਕਹੀ ਕਿ ਮੈਨੂੰ ਤੇ ਇੱਥੇ ਇਹਨਾਂ ਮਾਈਨਿੰਗ ਹੋਣ ਨਹੀਂ ਦੇਣੀ, ਫਿਰ ਤੂੰ ਹੀ ਕੰਮ ਆਰੰਭ ਲੈ। ਅੱਜ ਤੋਂ ਚਾਰ ਦਿਨ ਪਹਿਲੇ ਨਾ ਦਰਿਆ ਪੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਤੁਹਾਨੂੰ ਪਤਾ ਹੈ ਜੇ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਨਾਲ ਜੋ ਤਬਾਹੀ ਹੋਈ ਹੈ, ਬੇਸਿਕਲੀ ਜ਼ਿੰਮੇਵਾਰੀ ਹੈ ਸਰਕਾਰ ਦੀ। ਆ ਹੁਣ ਤੁਸੀਂ ਕਿਸੇ ਵੀ ਦਰਿਆ ਚਲੇ ਜਾਓ, ਸਿੱਧੀਆਂ ਪੋਰਕ ਲਾਈਨਾਂ, ਇੱਕ ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਮਸ਼ੀਨਾਂ ਦਰਿਆਵਾਂ ਦੇ ਵਿੱਚ ਖਲੋਤੀਆਂ। ਅਭਿਆਸ ਹੀ ਅਜੇ ਮੈਂ ਆ ਪੰਜ ਚਾਰ ਦਿਨ ਹੀ ਹੋਏ ਨੇ, ਆ ਟੱਪ ਕੇ ਗਿਆ ਤੁਹਾਡੇ ਇੱਥੋਂ ਹੀ, ਉਹਦੇ ਨਾਲ ਪਿੰਡ ਤਰਨਤਾਰਨੋਂ ਪੱਟੀ ਦੇ ਜ਼ਰੀਏ ਅਸੀਂ ਗਏ ਆ।
ਹਰੀ
ਬਿਲਕੁਲ ਮੇਰੇ ਤਾਂ ਰਸਤੇ ਜਿਹੜਾ ਵੱਡਾ ਪੁਲ ਆਉਂਦਾ ਜੀ ਹਰੀ ਹਰੀਕੇ, ਪਤਾ ਵੀਹ ਪੰਜੀ ਲੱਗੀਆਂ ਸੀ ਪੋਕਲੇਨ।
ਹਰੀਕੇ
ਮੇਰੇ ਏਰੀਏ 'ਚ ਦਰਿਆਵਾਂ ਦੇ ਵਿੱਚ ਅਜੇ ਕਾਨੂੰਨ ਹੈ ਸਰਕਾਰ ਦਾ ਕਿ ਕਿਤੇ ਵੀ ਮਾਈਨਿੰਗ ਹੋਣੀ ਹੈ, ਗ੍ਰੀਨ ਟ੍ਰਿਬਿਊਨਲ ਦਾ ਇਹ ਕਹਿਣਾ ਹੈ ਕਿ ਇਹ ਮੈਨੂਅਲ ਮਾਈਨਿੰਗ ਹੋ ਸਕਦੀ, ਮਸ਼ੀਨ ਨਾਲ ਨਹੀਂ ਕੀਤੀ ਜਾ ਸਕਦੀ। ਵੱਡੀਆਂ ਮਸ਼ੀਨਾਂ ਲਾਈਆਂ। ਤੁਸੀਂ ਇਹ ਵੇਖੋ, ਮੇਰੇ ਚਾਰ ਦਿਨ ਪੂਰੇ ਲੱਗੇ ਨੇ, ਚੀਫ ਮਿਨਿਸਟਰ ਨੂੰ ਚਿੱਠੀਆਂ, ਚੀਫ ਸੈਕਟਰੀ ਨੂੰ ਚਿੱਠੀਆਂ, ਹੋਮ ਸੈਕਟਰੀ ਨੂੰ ਲੈਟਰਸ, ਡੀਜੀਪੀ ਨੂੰ ਚਿੱਠੀਆਂ, ਡੀਸੀ ਨੂੰ, ਐਸਐਸਪੀ ਨੂੰ, ਡੀਆਈਜੀ ਨੂੰ, ਸਾਰਿਆਂ ਨੂੰ। ਅਜੇ ਤੁਹਾਨੂੰ ਪਤਾ ਤੁਹਾਡਾ ਵੀਰ ਜਿਹੜਾ ਇੰਨੀ ਕੁ ਜਾਨ ਰੱਖਦਾ। ਮਾਈਨਿੰਗ ਫੇਰ ਬੰਦ ਕਰਵਾਈ। ਮੇਰਾ ਮਤਲਬ ਮੇਰਾ ਸਾਰਾ ਜ਼ੋਰ ਇਲੀਗਲ ਮਾਈਨਿੰਗ ਬੰਦ ਕਰਨ ਤੇ ਲੱਗ। ਪੰਜ ਟਿੱਪਰ ਫੜਾਏ, ਦੋ ਪੋਕ ਉਹ ਜਿਹੜੀਆਂ ਲਾਈਨ ਕੀ ਉਹਨੂੰ ਪੋਕ ਕੀ ਕਹਿੰਦੇ ਹੁੰਦੇ ਨੇ, ਪੋਕਲੇਨਸ ਜਿਹੜੀਆਂ ਨੇ ਉਹ ਫੜਾਈਆਂ।
ਪੋਕਲੈਨ।
ਦੋਹਾਂ ਦਿਨਾਂ 'ਚ ਐਕਸੀਅਨ ਮਾਈਨਿੰਗ ਨੇ ਆਪਣੇ ਓਵਰਸੀਅਰ ਕੋਲ ਲਿਖਾ ਕੇ ਦਿੱਤਾ ਕਿ ਅਸੀਂ ਜੀ ਤਿੰਨ ਟਿੱਪਰਾਂ ਵਿੱਚ ਰੇਤ ਸੀ, ਅਸੀਂ ਇੱਕ ਇੱਕ ਲੱਖ ਜੁਰਮਾਨਾ ਦਿੱਤਾ, ਹੁਣ ਮਸ਼ੀਨ ਮਸ਼ੀਨਾਂ ਜਿਹੜੀਆਂ ਛੱਡ ਦਿੱਤੀਆਂ ਜਾਣ। ਐਸਐਸਪੀ ਕਹਿੰਦਾ ਸਰ ਅਸੀਂ ਤੇ ਇਹਦੇ ਲਈ ਕੁਝ ਨਹੀਂ ਸਕਦੇ, ਇਹ ਤਾਂ ਮਾਈਨਿੰਗ ਦੇ ਥੱਲੇ ਆਉਂਦਾ, ਸਾਰੀਆਂ ਮਸ਼ੀਨਾਂ ਛੱਡ ਦਿੱਤੀਆਂ। ਸੋ ਕਹਿਣ ਦਾ ਮਤਲਬ ਸੀ ਇਹਨਾਂ ਕੋਲੋਂ ਕੀ ਆਪਾਂ ਆਸ ਉਮੀਦ ਕਰਦੇ? ਜਿੰਨਾ ਮਾਲ ਇਸ ਟਾਈਮ ਲੁੱਟਿਆ ਜਾ ਰਿਹਾ, ਔਰ ਚਰਨ ਸਿੰਘ ਭੁੱਲਰ ਵੇਖਿਆ ਜੀ, ਉਹ ਮੈਂ ਉਹਨੂੰ ਸ਼ਰੀਫ ਹੀ ਸਮਝਦਾ ਨਹੀਂ, ਸੀਰੀਅਸਲੀ ਮੈਂ ਸਮਝਦਾ ਬਾਕੀਆਂ ਨਾਲੋਂ ਥੋੜਾ ਮੋਟਾ ਚੰਗਾ ਹੋਣਾ। ਇਹ ਸ਼ਰੀਫ ਡੀਆਈਜੀ ਦੇ ਘਰੋਂ ਸਾਢੇ ਸੱਤ ਕਰੋੜ ਰੁਪਏ, ਸਾਢੇ ਸੱਤ ਕਰੋੜ ਰੁਪਈਆ ਲੱਭਾ, ਸਾਢੇ ਸੱਤ। ਜਿਹੜਾ ਖੱਬੇ ਸੱਜੇ ਕਿੱਥੇ ਰੱਖਿਆ ਜਾਂ ਕਿਤੇ ਸੰਭਾਲਿਆ ਹੋਣਾ ਉਹਦੀ ਗੱਲ ਹੀ ਛੱਡੋ। ਢਾਈ ਕਿਲੋ ਸੋਨਾ ਤੇ ਬਾਕੀ ਗੱਲਾਂ ਦੀ ਤੇ ਸਾਡੀ ਲੋ। ਪੰਜਾਹ ਰਜਿਸਟਰੀਆਂ ਨਿਕਲੀਆਂ। ਐਵਰੇਜ ਅੱਜ ਮੈਂ ਪੜ੍ਹ ਰਿਹਾ ਸੀ, ਕਿਸੇ ਆਰਟੀਕਲ ਆਇਆ ਸੀ ਕਿ ਐਵਰੇਜ ਚਾਰ ਪ੍ਰਾਪਰਟੀਆਂ ਵੱਡੀਆਂ, ਮਤਲਬ ਇਹ ਕੋਈ ਪੈਂਤੀ ਚਾਲੀ ਕਿੱਲੇ ਇੱਕ ਪ੍ਰਾਪਰਟੀ ਨੂੰ ਕਹੀਦਾ, ਚਾਰ ਪ੍ਰਾਪਰਟੀਆਂ ਹਰ ਸਾਲ ਉਹ ਖਰੀਦਦਾ ਸੀ ਐਵਰੇਜ ਦੇ ਉੱਤੇ ਚਾਰ। ਸਮਝੋ ਕੋਈ ਪੰਜ ਸੌ ਗਜ਼ ਦਾ ਪਲਾਟ ਲੈ ਲਿਆ ਜਾਂ ਕਿਤੇ ਕੋਠੀ ਲੈ ਲਈ ਜਾਂ ਪੈਂਤੀ ਚਾਲੀ ਕਿੱਲਿਆਂ ਦਾ ਫਾਰਮ ਲੈ ਲਿਆ। ਹੁਣ ਇਹਨਾਂ ਦਾ ਤੁਸੀਂ ਹਾਲ ਵੇਖੋ, ਅਸੀਂ ਕਹਿੰਦੇ ਆ ਇਹਨਾਂ ਨੂੰ ਹੋਇਆ ਕੀ ਪੁਲਸੀਆਂ ਨੂੰ? ਹੋਣਾ ਇਹ ਹੈ, ਮੈਂ ਪੁਲਿਸ ਫੋਰਸ ਪੰਜਾਬ ਦੀ ਵੇਖੀ ਸਰਦਾਰ ਜੀ, ਜੇ ਇਹਨਾਂ ਨੂੰ ਕਿਸੇ ਥਾਣੇਦਾਰ ਨੂੰ ਕਹੋ ਨਾ ਆਪਣੇ ਬੁੱਢੇ ਦੀ ਦਸਤਾਰ ਲਾਹ ਲਿਆ ਤੇ ਤੈਨੂੰ ਮੈਂ ਥਾਣੇਦਾਰ ਤਾਂ ਲਾਊਂ, ਮੇਰਾ ਕਿ ਅੱਖ ਵੀ ਨਹੀਂ ਫਟਣਗੇ ਬਾਪੂ ਦੀ ਦਸਤਾਰ ਲਾਹ ਲਿਆ। ਤੇ ਬਾਪੂ ਨੂੰ ਬਾਅਦ ਚ ਕਹਿ ਦਿੰਦੇ ਬਾਪੂ ਤੇਰਾ ਕੀ ਵਿਗੜਿਆ, ਤੈਨੂੰ ਸੌ ਨਵੀਂ ਦਸਤਾਰ ਲੈ ਦੂੰਗਾ ਜੇ ਮੈਂ ਥਾਣੇਦਾਰ ਰਹਿ ਜਾਵਾਂ ਤੇ ਬੱਲੇ ਬੱਲੇ ਹੋ ਜਾਵੇ। ਸਮਝੋ ਇਹ ਬੰਦਿਆਂ ਤੋਂ ਕੀ ਆਸ ਉਮੀਦ ਆਪਾਂ ਕਰ ਸਕਦੇ?
ਤੇ ਆ ਬੰਦਾ ਕੀ ਲੱਭਿਆ ਭਗਵੰਤ ਜੀ? ਇਹ ਚੀਫ ਮਿਨਿਸਟਰੀ ਦੇ ਕਾਬਿਲ ਹੈ? ਤੁਸੀਂ ਮੈਨੂੰ ਆਪ ਦੱਸੋ। ਬਦਕਿਸਮਤੀ ਵੇਖੋ ਸਾਡੀ, ਕਿੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ, ਕਿੱਥੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਦੀਆਂ ਗੱਲਾਂ ਕਰਦੇ। ਉਹ ਜਿਸ ਬੰਦੇ ਦੀ ਦਸਤਾਰ ਥੱਲੇ ਕੇਸ ਨਹੀਂ, ਜਿਸ ਬੰਦੇ ਦੇ ਨਾਂ ਵਿੱਚ ਸਿੰਘ ਨਹੀਂ, ਯਾਦਵਿੰਦਰ ਸਿੰਘ ਜੀ, ਇਹ ਮੁੱਖ ਮੰਤਰੀ ਸਾਡਾ ਬਣ ਗਿਆ। ਇਹ ਸੂਬੇ ਚੋਂ ਕੀ ਲੱਭਦੇ ਹੋ ਤੁਸੀਂ? ਨਾ ਇਹ ਸਿੱਖ ਹੈ, ਮੇਰੀ ਗੱਲ ਚੰਗੀ ਤਰ੍ਹਾਂ ਸਮਝ, ਨਾ ਸਿੱਖੀ ਵਿੱਚ ਇਸ ਬੰਦੇ ਦਾ ਵਿਸ਼ਵਾਸ ਹੈ। ਇਹ ਨਾ ਬੇਵਕੂਫ ਬਣਾਉਣਾ ਹੀ ਤੁਹਾਡਾ। ਆ ਕਹਿੰਦੇ ਸੀ ਅਸੀਂ ਜੀ ਜਿਹੜੇ ਸਾਡੇ ਵਾਲੰਟੀਅਰ ਹੋਣਗੇ, ਵਾਲੰਟੀਅਰਾਂ ਦੀ ਜਮਾਤ ਹੈ, ਇਹ ਵਾਲੰਟੀਅਰ ਹੀ ਚਲਾਇਆ ਕਰਨਗੇ, ਪਿੰਡੀ ਦੀਆਂ ਸੱਥਾਂ ਵਿੱਚੋਂ ਸਰਕਾਰ ਚੱਲਿਆ ਕਰੇਗੀ। ਆ ਵਾਲੰਟੀਅਰ ਵੇਖ ਹੀ ਲਿਆ ਜੀ, ਜਦੋਂ ਤੁਹਾਡਾ ਮੌਕਾ ਆਇਆ ਸੋਹਲ ਸਾਹਿਬ ਵਿਚਾਰੇ ਪਰਮਾਤਮਾ ਨੂੰ ਪਿਆਰੇ ਹੋਏ ਨੇ, ਆਹ ਵਾਲੰਟੀਅਰ ਤੁਹਾਡੇ ਸਾਹਮਣੇ ਆਇਆ। ਅਗਵਾਨ ਜੀ ਮੇਰੇ ਸਾਹਮਣੇ ਪਾਸੇ ਹੀ ਰਹਿੰਦਾ ਹੋਣਾ ਵਾਲੰਟੀਅਰ ਨਵਾਂ ਜਿਹੜਾ। ਪੀ ਕੇ ਰਾਏ ਨੂੰ ਪੁੱਛ ਲਓ ਇਹ ਕਿਹੜੀ ਚੀਜ਼ ਦਾ ਵਾਲੰਟੀਅਰ ਸੀ। ਆਪਾਂ ਅੱਜ Tarn Taran ਨੇ ਫੈਸਲਾ ਕਰ, ਇਹਨਾਂ ਦੇ ਕੈਂਡੀਡੇਟਾਂ ਤੇ ਕਦੀ ਧਿਆਨ ਤੇ ਮਾਰੋ, ਹੈ ਕੌਣ ਨੇ? ਮੇਰੇ ਵੀਰੋ, ਵਿਧਾਨ ਸਭਾ ਐਮਐਲਏ ਨੂੰ ਕਹਿੰਦੇ ਨੇ ਲਾਅ ਮੇਕਰਸ, ਕਾਨੂੰਨ ਬਣਾਉਣ ਵਾਲੇ। ਉਹ ਕਾਨੂੰਨ ਤੋੜਨ ਵਾਸਤੇ ਤੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੇ ਦੋ ਹਾਊਸ ਦਿੱਤੇ ਨੇ, ਕਾਨੂੰਨ ਤੋੜਨ ਵਾਲਿਆਂ ਵਾਸਤੇ ਵੱਖਰਾ, ਕਾਨੂੰਨ ਬਣਾਉਣੇ ਵਾਸਤੇ ਵਿਧਾਨ ਸਭਾ। ਆ ਜਿਹੜੇ ਬੰਦੇ ਖਿਲਾਰੇ, ਇਹਨਾਂ ਨੂੰ ਕਦੀ ਸੋਚੀਏ ਵਿਚਾਰੀਏ ਤੇ ਸਹੀ, ਇਹ ਜਿਹੜੀ ਵੋਟਾਂ ਮੰਗਦੇ ਕਿਹੜੀ ਗੱਲ ਦੀ ਵੋਟ ਦੇਣੀ? ਜੇ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਆ ਸਰਦਾਰ ਜੀ, ਜੇ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਤੁਸੀਂ ਸੋਚਿਆ ਕਿ ਉੱਥੇ ਸਪੀਕਰ ਕਰੇਗਾ ਕੀ? ਉੱਥੇ ਤੇ ਵਿਧਾਨ ਸਭਾ 'ਚ ਰੋਜ਼ ਕੋਈ ਬਹਿਸ ਥੋੜਾ ਹੋਣੀ ਹੈ, ਉੱਥੇ ਤੇ ਗੋਲੀ ਚੱਲਿਆ ਕਰਨੀ। ਸਪੀਕਰ ਤਾਂ ਮੇਰਾ ਖਿਆਲ ਬੁਲਟ ਪ੍ਰੂਫ ਜੈਕਟ ਪਾ ਕੇ ਹੀ ਆਇਆ ਕਰੇਗਾ ਵਿਧਾਨ ਸਭਾ ਹੈ, ਤੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚੋਂ ਬੋਲਿਆ ਕਰੇਗਾ। ਕਿਸ ਕਿਸਮ ਦੇ ਲੋਕ ਲੈ ਕੇ ਆਉਣ ਲੱਗੇ ਆ? ਜਿਹੜਾ ਖਿੱਜਾ ਹੈ ਜੇ, ਇਹ ਤੁਸੀਂ ਵੇਖੋ, ਜੇ ਇਹਦਾ ਹੱਥ ਵਾਸੀ ਚੱਲਿਆ ਤੇ ਅੱਗੇ ਕੀ ਹੋਇਆ Tarn Taran? ਬਹੁਤ ਚੰਗਾ ਕੀਤਾ ਹੈ ਯਾਦਵਿੰਦਰ ਸਿੰਘ ਜੀ, ਕੋਈ ਗੱਲ ਨਹੀਂ, ਮਾੜੀ ਗੱਲ ਨਹੀਂ ਹੁੰਦੀ। ਚਾਰ ਕੁ ਸਾਲ ਤੁਸੀਂ ਇਹਨਾਂ 'ਚ ਵੀ ਲਾਏ, ਇਹਨਾਂ 'ਚ ਕੀ ਲੱਭਦੇ ਫਿਰਦੇ ਆ? ਮੈਂ ਬੋਲਦਿਆਂ ਕੀ ਸਪੀਚ ਕਿਹਾ ਸੀ ਉਹ ਚੀਫ ਮਿਨਿਸਟਰ ਸਾਹਿਬ, ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ ਆਲਰੇਡੀ, ਜੇ ਕਿਸੇ ਨੇ ਕੋਈ ਉਹਦੇ ਵਿੱਚ ਪੈਸਾ ਪਾਣਾ ਤੇ ਚੀਫ ਮਿਨਿਸਟਰ ਰਿਲੀਫ ਫੰਡ 'ਚ ਪਾਉਣ 'ਚ ਕੀ ਨੁਕਸਾਨ ਹੈ? ਹਾਂ, ਉਹਦਾ ਤੁਹਾਨੂੰ ਨੁਕਸਾਨ ਦੱਸਣਾ ਚਾਹੁੰਦਾ ਬੇਟਾ, ਉਹ ਦੋ ਮਿੰਟ ਬਸ, ਐ ਕੋਈ ਗੱਲ ਨਹੀਂ, ਇਹਨਾਂ ਪਕੌੜੇ ਬਾਅਦ ਚ ਖਵਾਉਂਦੇ, ਕੋਈ ਗੱਲ ਨਹੀਂ, ਇੱਧਰ ਆ, ਕੋਈ ਗੱਲ ਨਹੀਂ।
ਮੈਂ ਇਹਨਾਂ ਨੂੰ ਗੱਲ ਕਹੀ ਚੀਫ ਮਿਨਿਸਟਰ ਰਿਲੀਫ ਫੰਡ ਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਦੀ ਪੀਐਚਡੀ ਠੱਗਰੀ ਦੀ ਪੀਐਚਡੀ ਹੈ ਨਾ। ਆ ਜਿਹੜਾ ਤੁਹਾਡਾ ਕੇਜਰੀਵਾਲ ਜੇ, ਇਹ ਝੂਠ ਦੀ ਡਬਲ ਪੀਐਚਡੀ ਜੇ। ਤੁਹਾਡਾ ਨਾਂ ਸਹੀ, ਇਹਨਾਂ ਦਾ ਸਹੀ ਆ। ਚਲੋ ਓ ਯਾਰ, ਮੈਂ ਤੇ ਗੱਲ ਹੀ ਆਪਣੀ ਪੇਸ਼ ਕਰ ਰਿਹਾ, ਕਹਿਣ ਦਾ ਮਤਲਬ ਮੇਰੀ ਗੱਲ ਤੇ ਸੁਣੀ ਸੀ। ਚਲੋ ਤੁਹਾਡਾ ਨਾਂ ਸਹੀ, ਚਲੋ ਚਲੋ ਨਾਂ ਸਹੀ, ਮੇਰੀ ਗੱਲ ਸੁਣੋ। ਆ ਜਿਹੜਾ ਇਹ ਹੈ ਭਗਵੰਤ, ਇੱਕ ਸਿੰਗਲ ਪੀਐਚਡੀ। ਦੇਖੋ, ਨਾਂ ਫੰਡ ਦਾ ਰੱਖਿਆ ਰੰਗਲਾ ਪੰਜਾਬ। ਮੈਂ ਕਿਹਾ ਪੰਜਾਬ ਨੂੰ ਕਰਕੇ ਕੰਗਲਾ ਤੇ ਫੰਡ ਬਣਾ ਲਿਆ ਰੰਗਲਾ, ਚੜ੍ਹਦੀ ਕਲਾ ਫੰਡ ਜੀ। ਮੈਂ ਪੰਜਾਬ ਨੂੰ ਢਹਿੰਦੀ ਕਲਾ ਛੱਡ ਕੇ ਅੱਜ ਬਿਮਾਰੂ ਸੂਬਾ ਕਰ। ਇਹੀ ਕੇਜਰੀਵਾਲ ਕਹਿੰਦਾ, ਚਲੋ ਤੁਹਾਡਾ ਨਾਂ ਸੀ, ਮੈਂ ਫੇਰ ਕਹਿਣ ਲੱਗਾ, ਇਹੀ ਕੇਜਰੀਵਾਲ ਕਹਿੰਦਾ ਮੈਂ ਇੱਕ ਰੁਪਈਆ ਵੀ ਕਰਜ਼ਾ ਨਹੀਂ ਚੁੱਕੂ। ਸਹੀ ਹੈ ਕਿ ਨਹੀਂ ਜੀ? ਇਹਨੇ ਕਿਹਾ ਜੀ ਦੋ ਕਰੋੜ ਦੋ ਦੋ ਕਰੋੜ ਸੱਠ ਲੱਖ ਦਾ ਕਰਜ਼ਾ, ਮੈਂ ਯਕੀਨ ਦਵਾਨਾ ਜੇ ਮੈਂ ਸੌ ਪਰਸੈਂਟ ਮਾਫ ਨਾ ਕਰਿਆ ਤਾਂ ਮੈਂ ਪੰਜਾਹ ਪਰਸੈਂਟ ਤੱਕ ਲੈ ਆਊਂ। ਇਹ ਦੋ ਸੱਠ ਤੋਂ ਇਸ ਟਾਈਮ ਚਾਰ ਵੀਹ ਤੇ ਪਹੁੰਚ ਗਏ ਤੇ ਜਿੱਦਣ ਤੱਕ ਇਹ ਸਰਕਾਰ ਜਾਣੀ ਸਾਲ ਬਾਅਦ ਇਹ ਪੰਜ ਲੱਖ ਕਰੋੜ ਤੇ ਕਰਜ਼ਾਈ ਛੱਡ। ਜਿੰਨੀਆਂ ਨੌਕਰੀਆਂ ਨੇ ਅਜੇ ਤੱਕ ਆ, ਤੁਸੀਂ ਉਹਦਾ ਮੀਟਰ ਜਾਂ ਕ੍ਰਿਕਟ ਦਾ ਮੀਟਰ ਚੱਲਦਾ ਹੁੰਦਾ ਨਾ, ਹਰ ਓਵਰ ਪਿੱਛੋਂ ਦੋ ਰਨ ਵੱਧ ਗਏ। ਆ ਕਥੂ ਨੰਗਲ ਕੋਈ ਇੱਕ ਵੱਡਾ ਬੋਰਡ ਲਾਇਆ ਨੌਕਰੀਆਂ ਦਾ। ਜਿੰਨੀ ਵਾਰ ਕੋਈ ਦਸਵੇਂ ਦਿਨ ਆਈ ਹੈ, ਜੇ ਚੁਰੰਜਾ ਹਜ਼ਾਰ ਹੁੰਦੀ ਉਹ ਸਤਵੰਜਾ ਹੋ ਜਾਂਦੀ, ਸਤਵੰਜਾ ਤੋਂ ਸੱਠ ਹੋ ਜਾਂਦੀ, ਸੱਠ ਤੋਂ ਬਾਹਠ ਹੋ ਜਾਂਦੀ। ਮੈਂ as leader of the opposition ਇਹਨਾਂ ਨੂੰ ਚੈਲੰਜ ਕੀਤਾ ਕਿ ਭਗਵੰਤ ਮਾਨ ਜੀ, ਇੱਕ ਵਾਈਟ ਪੇਪਰ ਜਾਰੀ ਕਰੋ, ਜਿੰਨੀਆਂ ਨੌਕਰੀਆਂ ਦਿੱਤੀਆਂ ਬੰਦਿਆਂ ਦਾ ਨਾਂ, ਉਹਨਾਂ ਦੇ ਬਾਪ ਦਾ ਨਾਂ, ਉਹਨਾਂ ਦੇ ਪਿੰਡ ਦਾ ਐਡਰੈਸ, ਕਿਹੜੇ ਮਹਿਕਮੇ 'ਚ ਕਿਹੜੀ ਨੌਕਰੀ ਹੈ, ਕਾਈਂਡਲੀ ਸਾਡੇ ਸਾਹਮਣੇ ਪੇਸ਼ ਕੀਤੀ ਜਾਏ। ਕੋਈ ਪੰਜ ਸੱਤ ਹਜ਼ਾਰ ਤੋਂ ਵੱਧ ਨੌਕਰੀ ਝੂਠੋ ਝੂਠ ਹੀ ਉਹ ਬੋਰਡ ਤੇ ਆਪਣੇ ਆਪ ਹੀ ਨੰਬਰ ਮੇਰੇ ਖਿਆਲ ਹਫ਼ਤੇ ਦਸ ਚ ਰਾਤ ਨੂੰ ਕਹਿ ਦਿੰਦੇ ਨੇ ਕਿ ਅੱਠ ਨੌ ਸੌ ਹਰ ਹਫ਼ਤੇ ਵਧਾ ਦਿਆ ਕਰੋ। ਤੇ ਜਿੰਨੀਆਂ ਭਰਤੀਆਂ ਹੋਈਆਂ, ਅੱਸੀ ਪਰਸੈਂਟ ਭਰਤੀਆਂ ਸਾਰੀਆਂ ਬਾਹਰਲੇ ਸੂਬਿਆਂ ਦੀਆਂ। ਕੋਈ ਹਰਿਆਣੇ ਚੋਂ ਆ ਗਿਆ, ਕੋਈ ਦਿੱਲੀ ਚੋਂ ਆ ਗਿਆ, ਕੋਈ ਰਾਜਸਥਾਨ ਚੋਂ ਆ ਗਿਆ, ਕੋਈ ਕਿਤੋਂ ਆ ਗਿਆ, ਕੋਈ ਕਿਤੋਂ ਆ ਗਿਆ। ਸਾਰੀ ਸਰਕਾਰ ਦਿੱਲੀਓਂ ਚੱਲਦੀ ਫਿਰ। ਦੋਨੋਂ ਦੋਨੋਂ ਹੱਥੀ ਹੁਣ ਇਹਨਾਂ ਦੀ ਪੁਰਜ਼ੋਰ ਕੋਸ਼ਿਸ਼ ਹੈ ਕਿ ਜੋ ਜੋ ਪੰਜਾਬ ਚਲਿਆ ਗਿਆ ਲੁੱਟ ਕੇ ਲੈ। ਆ ਝੋਨਾ ਆ ਰਿਹਾ ਮੰਡੀਆਂ 'ਚ, ਮੇਰਾ ਕੋਈ ਆੜਤੀ ਭਰਾ ਹੈ ਇੱਥੇ ਬੈਠਾ ਜੀ, ਜਾਂ ਚਲੋ ਝੋਨਾ ਬੀਜਣ ਵਾਲਾ ਤੇ ਕੋਈ ਹੋਣਾ, ਉਹ ਵੀ ਬਾਂਹ ਖੜੀ ਕਰਦੇ ਜਿਹੜਾ ਝੋਨਾ ਬੀਜੇ। ਹੁਣ ਮੈਨੂੰ ਦੱਸੋ ਕਿ ਦੋ ਸੌ ਤੋਂ ਤਿੰਨ ਸੌ ਰੁਪਏ ਕੁਇੰਟਲ ਪਿੱਛੇ ਹੱਥ ਲਾ ਰਹੇ ਨੇ ਕਿ ਨਹੀਂ? ਗਿੱਲੇ ਤੇ ਝੋਨੇ ਲਾਈ ਜਾਂਦੇ ਨੇ। ਪਿਛਲੇ ਸਾਲ ਵੀ ਹੋਇਆ, ਉਸ ਤੋਂ ਪਿਛਲੇ ਸਾਲਾਂ 'ਚ ਵੀ ਇਹੀ ਹੋਇਆ। ਅਸੀਂ ਓਪਨਲੀ ਚੈਲੰਜ ਕੀਤਾ, ਕਹਿੰਦੇ ਇੱਕ ਰੁਪਈਏ ਦਾ ਕਿਸੇ ਨੂੰ ਕੱਟ ਨਹੀਂ ਲੱਗਾ।
ਮੁਆਵਜ਼ਾ ਕਿਸੇ ਨੂੰ ਅਜੇ ਤੱਕ ਆਇਆ ਪਿੰਡਾਂ 'ਚ? ਤੁਸੀਂ ਮੈਨੂੰ ਦੱਸੋ। ਕਹਿੰਦਾ ਸੀ ਵੀਹ ਹਜ਼ਾਰ ਤੇ ਤੁਹਾਨੂੰ ਅਸੀਂ ਕਿੱਲੇ ਪਿੱਛੇ ਵੀਹ ਹਜ਼ਾਰ ਮੁਆਵਜ਼ਾ ਤੇ ਉਸੇ ਟਾਈਮ ਆ ਜਾਏਗਾ, ਬਾਕੀ ਗਰਦੌਰੀਆਂ ਤੋਂ ਬਾਅਦ ਤੀਹ ਹਜ਼ਾਰ ਆ ਜਾਏਗਾ। ਇੱਕ ਰੁਪਈਆ ਕਿਸੇ ਨੂੰ। ਤੁਸੀਂ ਕੁੱਕੜੀਆਂ ਦਾ, ਬੱਕਰੀਆਂ ਦਾ ਤੇ ਕੀ ਦੇਣੇ, ਮੱਝਾਂ ਦਾ, ਗਾਵਾਂ ਦਾ ਅਜੇ ਤੱਕ ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ। ਸੋ ਮੇਰੀ ਗੁਜ਼ਾਰਿਸ਼ ਇੰਨੀ ਹੈ, ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਵੇਖੋ ਇਸ ਟਾਈਮ Tarn Taran ਅਸੈਂਬਲੀ ਸੀਟ ਨੇ ਇਸ ਗੱਲ ਦਾ ਫੈਸਲਾ ਦੇਣਾ ਤੇ ਫਤਵਾ ਦੇਣਾ ਕਿ ਅਸੀਂ ਦੋ ਹਜ਼ਾਰ ਸਤਾਈ ਚ ਕਿਸ ਕਿਸਮ ਦੀ ਚੋਣ ਚਾਹੁੰਦੇ ਹਾਂ। ਜੇ ਫਤਵਾ ਕਲੀਅਰ ਹੋਏਗਾ ਕਾਂਗਰਸ ਦੇ ਹੱਕ 'ਚ, ਵੇਖੋ ਬੁਰਾ ਨਾ ਮਹਿਸੂਸ ਕਰਿਓ, ਹਰ ਗੱਲ ਨੂੰ ਜਿੱਧਰ ਮਰਜ਼ੀ ਟਵਿਸਟ ਕਰ। ਜੇ Tarn Taran 'ਚ ਅਸੀਂ ਵੀ ਪ੍ਰਭਾਵਿਤ ਹਾਂ ਉਸ ਉਸ ਲੜਾਈ ਦੇ ਵਿੱਚ ਜਿਹੜੀ ਪੰਦਰਾਂ ਸਾਲ ਪੈਂਤੀ ਹਜ਼ਾਰ ਤੋਂ ਵੱਧ ਸ਼ਹਾਦਤਾਂ ਪੰਜਾਬ 'ਚ, ਕੋਈ ਪਰਿਵਾਰ ਇਹੋ ਜਿਹਾ ਨਹੀਂ ਬਚਿਆ ਜਿਹਨੂੰ ਉਹਦਾ ਸੇਕ ਨਾ ਪਹੁੰਚਿਆ, ਕਿਸੇ ਨੂੰ ਵੱਧ ਪਹੁੰਚਿਆ, ਕਿਸੇ ਨੂੰ ਘੱਟ। ਅੱਜ ਫੇਰ ਉਹੀ ਕੰਮ, ਫਿਰੌਤੀਆਂ ਦੇ ਟੈਲੀਫੋਨ, ਫਿਰੌਤੀਆਂ ਦੇ ਚਿੱਠੀਆਂ ਹਰ ਤੀਸਰੇ ਬੰਦੇ ਤੋਂ ਪਹੁੰਚੀਆਂ। ਜੇ ਅਸੀਂ ਆਪਣੇ ਨੌਜਵਾਨ ਬੱਚਿਆਂ ਦਾ ਭਵਿੱਖ, ਆਪਣਾ ਭਵਿੱਖ, ਆਪਣੇ ਪਰਿਵਾਰਾਂ ਦਾ ਭਵਿੱਖ, ਆਪਣੇ ਕਾਰੋਬਾਰ ਭਾਵੇਂ ਛੋਟੇ ਨੇ ਭਾਵੇਂ ਵੱਡੇ ਨੇ, ਜੇ ਚਾਹੁੰਦੇ ਕੋਈ ਸੁਰੱਖਿਅਤ ਰਹਿਣ, ਕੋਈ ਠੋਸ ਲੀਡਰ ਲਿਆਉਣਾ ਪਏਗਾ, ਕੋਈ ਠੋਸ ਪਾਰਟੀ ਨੂੰ ਵੋਟ ਪਾਉਣੀ। ਕਾਂਗਰਸ ਹੀ ਅੱਗੇ ਪੰਜਾਬ ਦੇ ਵਿੱਚ ਗਿੱਧੇ ਤੇ ਭੰਗੜੇ ਪਵਾ ਸਕਦੀ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਸਾ ਯਾਦਵਿੰਦਰ ਸਿੰਘ ਜੀ, ਤੁਸੀਂ ਤੇ ਤੁਹਾਡੇ ਸਾਥੀ ਬੈਠੇ ਨੇ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਫਤਵਾ ਕਾਂਗਰਸ ਦੇ ਹੱਕ 'ਚ ਦਿਓ। ਕਾਂਗਰਸ ਤਾਂ ਹੀ ਚਾਹੇਗੀ ਇੱਕ ਮਹੀਨੇ ਤੋਂ ਬਾਅਦ ਜੇ ਕਿਸੇ ਨੂੰ ਫਿਰੌਤੀ ਦਾ ਟੈਲੀਫੋਨ ਆਏਗਾ ਤਾਂ ਸਾਨੂੰ ਨੀਵੀਂ ਜਗ੍ਹਾ ਪਾ। ਕਿਸੇ ਨੂੰ ਟੈਲੀਫੋਨ ਆਏਗਾ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੀਦਾ, ਸਾਨੂੰ ਜਿਹੜੀ ਕੀਮਤ ਕਹੋਗੇ ਅਸੀਂ ਅਦਾ ਕਰਾਂਗੇ, ਸਾਨੂੰ ਨਜਿੱਠਣਾ। ਇਹਨਾਂ ਦੇ ਵੱਸ ਦੀ ਖੇਡ, ਇਹਨਾਂ ਦੇ ਤੇ ਕੋਈ ਕਹਿਣੇ ਚ ਹੀ ਹੈ ਨਹੀਂ। ਤੋ ਇਸ ਗੱਲ ਕਾਰਨ ਇਹਨਾਂ ਨੂੰ ਬੜਾ ਟਾਈਮ ਆਪਾਂ ਦੇ ਦਿੱਤਾ। ਤੁਸੀਂ ਵੇਖਿਆ ਹੀ ਹੈ ਚੁਰਾਨਵੇਂ ਪਚਾਨਵੇਂ ਇਕੱਠੇ ਹੋਏ ਨੇ, ਇੱਕ ਹੋਰ ਵਧਾ ਦੋਗੇ ਤਾਂ ਕਰੋਗੇ ਕੀ? ਸਗੋਂ ਇੱਕ ਮੈਸੇਜ ਜਾਣਾ ਚਾਹੀਦਾ ਕਿ Tarn Taran ਦਾ ਜਿਹੜਾ ਇਲੈਕਟੋਰੇਟ ਹੈ, Tarn Taran ਦਾ ਜਿਹੜਾ ਵੋਟਰ ਹੈ, ਬੜਾ ਸੂਝਵਾਨ, ਉਹਨੇ ਸਾਰੇ ਦੇਸ਼ ਨੂੰ ਇੱਥੋਂ ਸੰਦੇਸ਼ ਜਾਣਾ ਕਿ ਅਸੀਂ ਅਮਨ ਤੇ ਸ਼ਾਂਤੀ ਚਾਹੁੰਦੇ। ਸਾਡੀ ਅਗਲੀ ਗੱਲ ਵੀ ਹੈ, ਮੈਂ ਇੱਥੋਂ ਤੱਕ ਨਹੀਂ ਰਹਿੰਦਾ, ਪਰਮਾਤਮਾ ਨੇ ਮਿਹਰ ਕੀਤੀ, ਅਸੀਂ ਇੰਟਰਨੈਸ਼ਨਲ ਬਾਰਡਰ ਜਿਹੜਾ ਏਸ਼ੀਆ ਦੇ ਨਾਲ, ਯੂਰੇਸ਼ੀਆ ਨਾਲ, ਉਹ ਖੁਲਵਾਉਣਾ। ਇਹ ਜਿੰਨਾ ਸਾਡਾ ਰੀਜਨ ਹੈ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਦਾ, ਇਹ ਸਾਰਾ ਸਿੰਗਾਪੁਰ ਬਣੇਗਾ। ਆਉਂਦੇ ਟਾਈਮ ਦੇ ਵਿੱਚ ਸਾਰਿਆਂ ਨਾਲੋਂ ਪ੍ਰਫੁੱਲਤ ਰੀਜਨ, ਜਿੱਦਣ ਸਾਡਾ ਇੰਟਰਨੈਸ਼ਨਲ ਬਾਰਡਰ ਖੁੱਲਿਆ, ਸਾਰਿਆਂ ਨਾਲੋਂ ਅਮੀਰ ਰੀਜਨ ਹਿੰਦੁਸਤਾਨ ਦਾ ਇਹ ਸਾਡਾ ਪੰਜਾਬ ਹੈ। ਕਿਸੇ ਲੀਡਰ ਦੀ ਲੋੜ, ਬੰਦੇ ਉਹਦੀ ਲੋੜ ਹੈ ਜਿਹਦੀ ਕੋਈ ਸੋਚ, ਜਿਹਦੀ ਸੋਚ ਹੋਏਗੀ ਸਾਰਾ ਕੰਮ ਹੋ ਜਾਏਗਾ। ਸਰ ਪ੍ਰਤਾਪ ਸਿੰਘ ਅੱਠ ਸਾਲ ਰਹੇ ਨੇ ਮੁੱਖ ਮੰਤਰੀ, ਕੱਲਾ ਮਝੈਲ ਸੀ ਜਿਹਨੂੰ ਮੌਕਾ ਮਿਲਿਆ। ਅੱਠਾਂ ਸਾਲਾਂ ਦੇ ਵਿੱਚ ਇੱਕ ਨੰਬਰ ਦਾ ਸੂਬਾ ਰਿਹਾ। ਉੱਨੀ ਸੌ ਅੱਸੀ ਤੱਕ ਇੱਕ ਰੁਪਏ ਦਾ ਕਰਜ਼ਾ ਨਹੀਂ ਸੀ ਸਾਡੇ ਤੇ, ਸੰਤਾਲੀ ਤੋਂ ਅੱਸੀ ਤੱਕ ਇੱਕ ਰੁਪਏ ਦਾ ਕਰਜ਼ਾ ਨਹੀਂ, ਰੈਵਨਿਊ ਸਰਪਲਸ ਸਟੇਟ ਸੀ। ਕਰਜ਼ਾ ਚੜਿਆ ਪੰਦਰਾਂ ਸਾਲ ਜਦੋਂ ਪੰਜਾਬ ਦੇ ਹਾਲਾਤ ਵਿਗੜੇ।
ਇੰਡਸਟਰੀ ਭੱਜ ਗਈ, ਕਾਰੋਬਾਰ ਭੱਜ ਕੇ ਛੱਡ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਸਾਰੇ ਵੀਰਾਂ ਨੂੰ, ਜਿਹੜੇ ਕਿਤੇ ਚਲੇ ਵੀ ਗਏ ਨੇ ਯਾਦਵਿੰਦਰ ਸਿੰਘ ਜੀ, ਸਾਰਿਆਂ ਨੂੰ ਟੱਚ, ਸਾਰਿਆਂ ਨੂੰ ਬੇਨਤੀ ਕਰੋ, ਇਹਨਾਂ ਤਿੰਨੋਂ ਜਮਾਤਾਂ ਨੂੰ ਵੋਟ ਪਾਣਾ ਪੰਜਾਬ ਨੂੰ ਉਸੇ ਅੰਧੇਰੇ ਵੱਲ ਧਕੇਲਣਾ ਜਿਹੜਾ ਪੰਦਰਾਂ ਸਾਲ ਅਸੀਂ ਹਾਲਾਤ ਆਪਣੇ ਰਹੇ ਨੇ। ਜੇ ਹਾਲਾਤ ਵਿਗੜੇ, ਮੇਰੀ ਇੱਕ ਵਾਰਨਿੰਗ ਹੋਰ ਸੁਣ ਲਓ, ਮੈਨੂੰ ਪੰਜਾਹ ਸਾਲ ਹੋ ਗਏ ਸਿਆਸਤ, ਸਾਰਿਆਂ ਨਾਲੋਂ ਪੁਰਾਣਾ ਸਿਆਸਤ ਦੇ ਵਿੱਚ ਇਸ ਟਾਈਮ ਪ੍ਰੈਜ਼ੈਂਟ ਲਾਟ ਦੇ ਵਿੱਚੋਂ ਤੁਹਾਡਾ ਦਾਸ ਉੱਨੀ ਸੌ ਅਠੱਤਰ ਦਾ ਮੈਂ ਸ਼ੁਰੂ ਹੋਇਆ। ਜੇ ਹਾਲਾਤ ਇਹੀ ਵਿਗੜੇ ਰਹੇ ਤੇ ਬੀਜੇਪੀ ਜਿਹੜੀ ਹੈ ਉਹ ਪੈਰਾਮਿਲਟਰੀ ਫੋਰਸਸ ਲਿਆਏਗੀ, ਗਵਰਨਰ ਦਾ ਰਾਜ ਲਾਏਗੀ, ਜਿਸ ਤਰ੍ਹਾਂ ਪਹਿਲੇ ਹੋ ਹਟਿਆ ਇਹੀ ਕੰਮ ਹੋਏਗਾ। ਫਤਵਾ ਕਲੀਅਰ ਫਤਵਾ ਹੋਣਾ ਚਾਹੀਦਾ, ਕਲੀਅਰ ਕੱਟ ਫਤਵਾ ਹੋਣਾ ਚਾਹੀਦਾ। ਕੈਂਡੀਡੇਟਾਂ ਵੱਲ ਨਾ ਵੇਖੋ, ਪਾਰਟੀ ਵੱਲ ਵੇਖੋ, ਸੋਚ ਵੱਲ ਵੇਖੋ। ਜੇ ਅਮਨ ਸ਼ਾਂਤੀ ਚਾਹੁੰਦੇ ਆ ਤੇ ਦ੍ਰਿੜਤਾ ਦੇ ਨਾਲ ਇਸ ਇਲੈਕਸ਼ਨ ਨੂੰ ਕਿਸੇ ਕੈਂਡੀਡੇਟ ਦੀ ਇਲੈਕਸ਼ਨ ਨਾ ਸਮਝੋ, ਆਉਣ ਵਾਲੇ ਆਪਣੇ ਨੌਜਵਾਨ ਬੱਚਿਆਂ ਦੀ ਭਵਿੱਖ ਦੀ ਇਲੈਕਸ਼ਨ। ਤੋਂ ਇੰਨਾ ਕਹਿੰਦਾ ਹੋਇਆ ਮੈਂ, ਜਿਸ ਤਰ੍ਹਾਂ ਸਿੱਕੀ ਸਾਹਿਬ ਨੇ ਤੇ ਗਿੱਲ ਸਾਹਿਬ ਨੇ ਕਿਹਾ, ਯਾਦਵਿੰਦਰ ਸਿੰਘ ਜੀ, ਤੁਹਾਡਾ ਤੁਹਾਡੇ ਸਾਥੀਆਂ ਦਾ ਇੱਜ਼ਤ ਵੀ ਹੋਏਗਾ, ਮਾਣ ਵੀ ਹੋਏਗਾ, ਤੁਹਾਡੀ ਪਾਰਟੀ ਦੇ ਵਿੱਚ ਵੀ ਪੋਜੀਸ਼ਨ ਅਸੀਂ ਤੁਹਾਡੇ ਰੁਤਬੇ ਮੁਤਾਬਕ ਦੇਵਾਂਗੇ। ਆਂਦੇ ਟਾਈਮ ਦੇ ਵਿੱਚ ਤੁਹਾਨੂੰ ਪੂਰਨ ਇੱਜ਼ਤ, ਮਾਣ ਤੇ ਸਨਮਾਨ ਮਿਲੇਗਾ। ਮੈਂ ਇੰਨੀ ਗੱਲ ਹੀ ਕਰਨਾ ਚਾਹੁੰਦਾ, ਇਹ ਝੂਠੀਆਂ ਜਮਾਤਾਂ ਵਰਗਾ ਮੈਂ ਇਹੋ ਜਿਹਾ ਵਾਅਦਾ ਨਹੀਂ ਕਰਨਾ ਚਾਹੁੰਦਾ ਕਿ ਇੱਥੇ ਵਾਅਦਾ ਕੁਝ ਕਰ ਲਈਏ, ਇਲੈਕਸ਼ਨ ਮੁੱਕ ਜਾਏ ਤੇ ਤੂੰ ਕੌਣ ਤੇ ਮੈਂ ਕੌਣ। ਸੋ ਇਸ ਗੱਲ ਕਰ ਮੈਂ ਤੁਹਾਡਾ ਮਸ਼ਕੂਰ ਹਾਂ। ਬਹੁਤ ਤੁਸੀਂ ਚੰਗਾ ਫੈਸਲਾ ਕੀਤਾ, ਬਿਹਤਰੀਨ ਫੈਸਲਾ ਕੀਤਾ। ਇੱਥੇ ਤੁਸੀਂ ਸਾਡੀ ਮਦਦ ਕਰੋ, ਉੱਥੇ ਡਟ ਕੇ ਜਿੱਥੇ ਗਿੱਲ ਸਾਹਿਬ ਦੇ ਤੁਹਾਡਾ ਅਸਰ ਹੈ ਉੱਥੇ ਗਿੱਲ ਸਾਹਿਬ ਦੀ ਮਦਦ ਕਰੋ ਸੱਜੇ ਹੱਥ, ਜਿੱਥੇ ਸਿੱਕੀ ਸਾਹਿਬ ਦੀ ਗੱਲ ਹੈ ਉੱਥੇ ਸਿੱਕੀ ਸਾਹਿਬ ਦੇ ਫੈਸਲਾ ਕਰੋ, ਕੋਈ ਵੱਡੀ ਵੱਡੀ ਗੱਲ ਨਹੀਂ। ਇਸ ਤੋਂ ਬਾਅਦ ਹੁਣ ਅਗਲੀ ਵਾਰੀ ਖਡੂਰ ਦੀ ਆ ਜਾਏ, ਉਹ ਵੀ ਬਿਲਕੁਲ ਕੰਡੇ ਤੇ ਹੀ ਹੈ ਕੰਮ। ਜੇ ਹਾਂ ਹੋ ਸਕਦਾ ਇੱਥੋਂ ਵਿਹਲੇ ਹੋ ਕੇ ਅਗਲਾ ਖਡੂਰ ਤੇ ਜਾਣਾ ਪੈ ਜਾਏ, ਫੇਰ ਸਿੱਕੀ ਸਾਹਿਬ ਦੇ ਫਿਰ ਆਹ ਸਾਰੀ ਸਾਰੀ ਕਲਾਸ ਜਿਹੜੀ ਆ ਮੋੜ ਕੇ ਗੱਡੀਆਂ ਹੀ ਖਡੂਰ ਸਾਹਿਬ ਨੂੰ ਕਰ ਲੈਣੀਆਂ ਨੇ। ਸੋ ਇਹ ਅਖੀਰਲਾ ਸਾਲ ਤੇ ਇਸੇ ਕੰਮ 'ਚ ਹੀ ਜਦੋਜਹਿਦ 'ਚ ਹੀ ਗੁਜ਼ਰਨਾ। ਬਹੁਤ ਬਹੁਤ ਤੁਹਾਡਾ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਪ੍ਰਧਾਨ ਜੀ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਹਾਜ਼ਰੀ ਭਰ ਆਓ, ਮੈਂ ਆਫਿਸ 'ਚ ਬਾਕੀ ਕੰਮ ਕਰ ਲੈਣਾ। ਕਰਨਵੀਰ ਨੂੰ ਮੈਂ ਕਿਹਾ ਜੇ ਬਾਈ ਚਾਂਸ ਉਹ ਵੀ ਆ ਜਾਏ, ਉਹ ਵੀ ਤੁਹਾਨੂੰ ਆ ਕੇ welcome ਕਰੇਗਾ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ।